ਹਾਂਜੀ ਦੋਸਤੋ, ਸੱਚੀ ਇਸ ਵੀਡੀਓ ਨੂੰ ਦੇਖ ਕੇ ਨਾ ਮਨ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਮਿਲਦੀ ਹੈ। ਤੁਸੀਂ ਇਹ ਗੱਲ ਆਖੋਗੇ ਕਿ ਇਸ ਵੀਡੀਓ ਦੇ ਵਿੱਚ ਤਾਂ ਕੋਈ ਖਾਸ ਗੱਲ ਵੀ ਨਹੀਂ, ਪਰ ਇਸ ਵੀਡੀਓ ਦੇ ਵਿੱਚ ਬਹੁਤ ਹੀ ਜ਼ਿਆਦਾ ਵੱਡੀ ਖਾਸ ਗੱਲ ਹੈ। ਜਦੋਂ ਇਸ ਵੀਰ ਦਾ ਵਿਆਹ ਹੁੰਦਾ ਤਾਂ ਇੱਕ ਸੂਟ ਦੇ ਲਈ ਆਪਣੇ ਪਿੰਡ ਦੀ ਸੱਥ ਨੂੰ ਹੀ ਲੋਕੇਸ਼ਨ ਦੇ ਵਿੱਚ ਲੈ ਲੈਂਦਾ ਹੈ। ਵੀਡੀਓ ਦੇ ਵਿੱਚ ਤੁਸੀਂ ਵੇਖ ਹੀ ਸਕਦੇ ਹੋ ਕਿ ਬਾਬੇ ਅਖਬਾਰ ਪੜ੍ਹ ਰਹੇ ਨੇ ਅਤੇ ਕੁਝ ਸਿਆਣੇ ਬੰਦੇ ਇਸ ਵੀਰ ਦੇ ਵੱਲ ਦੇਖ ਰਹੇ ਨੇ, ਜਿਸ ਕਾਰਨ ਇਸ ਵੀਰ ਨੇ ਸਾਰੀ ਦੁਨੀਆ ਦਾ ਦਿਲ ਹੀ ਜਿੱਤ ਲਿਆ ਆਪਣੇ ਪਿੰਡ ਦੀ ਸੱਥ ਨੂੰ ਅੱਗੇ ਲੈ ਕੇ ਆਉਣ ਤੇ। ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੂਵੀ ਨੂੰ ਏ ਆਈ ਰਾਹੀਂ ਐਡਿਟ ਕੀਤੀ ਜਾਂਦੀ ਹੈ ਜਾਂ ਫਿਰ ਜਿਹੜੇ ਕੱਚੇ ਜਿਹੇ ਘਰ ਕਿਰਾਏ ਤੇ ਮਿਲਦੇ ਹਨ, ਉਹਨਾਂ ਦੇ ਵਿੱਚ ਸ਼ੂਟ ਕੀਤੀ ਜਾਂਦੀ ਹੈ। ਦੋਸਤੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।